ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ shell less egg ਬਾਰੇ, ਮਤਲਬ ਕਿ ਜਿਹੜਾ ਕੱਚਾ ਅੰਡਾ ਮੁਰਗੀ ਦਿੰਦੀ ਆ ਉਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਰਨ ਵੀ ਦੱਸਾਂਗੇ ਕੀ ਕਾਰਨ ਆ ਕੱਚਾ ਆਂਡਾ ਦੇਣ ਦੇ ਤੇ ਕਿਵੇਂ ਇਹਨੂੰ ਠੀਕ ਕੀਤਾ ਜਾ ਸਕਦਾ, ਉਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਐਂਡ ਤੇ ਜਾ ਕੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕੱਚਾ ਆਂਡਾ ਕਿਹੋ ਜਿਹਾ ਹੁੰਦਾ ਹੈ। ਇਹ ਤੁਸੀਂ ਦੋ ਆਂਡੇ ਮੇਰੇ ਹੱਥ ਵਿੱਚ ਦੇਖ ਰਹੇ ਆ, ਇਹ ਦੋ ਆਂਡੇ ਨੇ। ਇਹਨਾਂ ਵਿੱਚੋਂ ਜਿਹੜਾ ਇੱਕ ਆਂਡਾ ਉਹ ਪ੍ਰੋਪਰ ਤੌਰ ਤੇ ਤਿਆਰ ਆ, ਪਰ ਜਿਹੜਾ ਦੂਸਰਾ ਆਂਡਾ ਆ ਉਸ ਦੀ ਜਿਹੜੀ ਛਿਲਕੀ ਆ ਉਹ ਨਹੀਂ ਬਣੀ ਹੋਈ। ਇਹਨੂੰ ਹੀ ਕਹਿੰਦੇ ਨੇ shell less egg, ਮਤਲਬ ਕਿ ਜਿਹਦੀ ਜਿਹੜੀ ਸ਼ੈੱਲ ਆ ਉਹ ਪ੍ਰੋਪਰ ਤੌਰ ਤੇ ਨਹੀਂ ਬਣੀ ਹੁੰਦੀ ਹੈਗੀ। ਵੈਸੇ ਤਾਂ ਇਹਦੇ ਅੰਦਰ ਜਿਹੜੀ ਚੀਜ਼ ਆ ਉਹ ਪ੍ਰੋਪਰ ਤੌਰ ਤੇ ਬਣੀ ਹੁੰਦੀ ਆ, ਪਰ ਅਜਿਹੇ ਆਂਡੇ ਨੂੰ ਆਪਾਂ ਮਾਰਕੀਟ ਵਿੱਚ ਵੀ ਸੇਲ ਨਹੀਂ ਕਰ ਸਕਦੇ, ਕਿਉਂਕਿ ਕੁਛ ਲੋਕ ਆ ਉਹ ਖਾਂਦੇ ਨੇ ਉਬਾਲ ਕੇ। ਸੋ ਉਬਾਲ ਕੇ ਇਹ ਆਂਡਾ ਖਾਣਾ ਆ ਜਿਹੜਾ ਉਹ ਮੁਸ਼ਕਿਲ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਪਾਣੀ ਭਰ ਜਾਊਗਾ। ਇਸ ਲਈ ਆਪਣੀ ਮਾਰਕੀਟ ਤੇ ਇਸ ਦਾ ਅਸਰ ਪੈਂਦਾ ਆ। ਸ਼ੈਲਲੈਸ ਜਿਹੜਾ ਆਂਡਾ ਆ ਉਹ ਪ੍ਰੋਪਰ ਤੌਰ ਤੇ ਜੇਕਰ ਨਹੀਂ ਤਿਆਰ ਹੈਗਾ ਤਾਂ ਆਪਾਂ ਉਹਨੂੰ ਸੇਲ ਨਹੀਂ ਕਰ ਸਕਦੇ। ਇਹ ਜਿਹੜਾ ਮੇਰੇ ਹੱਥ ਵਿੱਚ ਆ ਇਹ ਸ਼ੈਲਲੈਸ ਐਗ ਆ, ਕਿਉਂਕਿ ਇਹਦੀ ਜਿਹੜੀ ਅੱਧੀ ਛਿਲਕੀ ਆ ਉਹ ਬਣੀ ਹੋਈ ਆ, ਪਰ ਅੱਧੀ ਛਿਲਕੀ ਆ ਜਿਹੜੀ ਉਹ ਨਹੀਂ ਪ੍ਰੋਪਰ ਬਣੀ ਹੋਈ। ਇਸ ਤੋਂ ਬਿਨਾਂ ਕਈ ਵਾਰ ਤਾਂ ਅਜਿਹਾ ਆਂਡਾ ਵੀ ਹੁੰਦਾ ਜਿਹਦੀ ਬਿਲਕੁਲ ਹੀ ਸਾਰੀ ਜਿਹੜੀ ਛਿਲਕੀ ਆ ਉਹ ਨਹੀਂ ਬਣੀ ਹੁੰਦੀ ਹੈਗੀ। ਸੋ ਇਹ ਹੋ ਗਿਆ ਸ਼ੈਲਲੈਸ ਆਂਡਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਕਾਰਨ ਦੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਵੀ ਅੰਦਰ ਤੋਂ ਇਹ ਪ੍ਰੋਪਰ ਤੌਰ ਤੇ ਬਣਿਆ ਹੋਇਆ, ਪਰ ਬਾਹਰੋਂ ਇਹਦੀ ਛਿਲਕੀ ਆ ਜਿਹੜੀ ਉਹ ਨਹੀਂ ਬਣੀ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕੀ ਕਾਰਨ ਆ ਸਾਡੀਆਂ ਮੁਰਗੀਆਂ ਕੱਚਾ ਆਂਡਾ ਦਿੰਦੀਆਂ। ਦੇਖੋ, ਸਭ ਤੋਂ ਪਹਿਲੀ ਗੱਲ, ਜੇਕਰ ਤੁਹਾਡੀਆਂ ਮੁਰਗੀਆਂ ਹਜੇ ਪੱਠੀਆਂ ਨੇ, ਬਿਲਕੁਲ ਨਵੀਆਂ ਨੇ, ਚਾਰ ਪੰਜ ਮਹੀਨੇ ਦੀਆਂ ਹੋਈਆਂ ਨੇ ਤੇ ਉਹਨਾਂ ਨੇ ਆਂਡੇ ਦੇਣੇ ਹਜੇ ਸ਼ੁਰੂ ਕੀਤੇ ਨੇ, ਬਿਲਕੁਲ ਨਵੀਆਂ ਨਵੀਆਂ ਨੇ, ਆਂਡੇ ਦੇਣੇ ਸ਼ੁਰੂ ਕੀਤੇ ਨੇ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ, ਕੁਛ ਵੀ ਦੇਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਨੋਰਮਲ ਆ। ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀਆਂ ਮੁਰਗੀਆਂ ਆ ਜਿਹੜੀਆਂ ਉਹ ਸਹੀ ਤਰੀਕੇ ਦੇ ਨਾਲ ਆਂਡੇ ਦੇਣ ਲੱਗ ਪੈਣਗੀਆਂ, ਜੇਕਰ ਉਹ ਪੱਠੀਆਂ ਨੇ, ਕਿਉਂਕਿ ਆਂਡੇ ਦੇਣ ਦਾ ਜਿਹੜਾ ਸੰਤੁਲਨ ਆ ਉਹ ਹਜੇ ਉਹਨਾਂ ਦੇ ਫਿੱਟ ਹੋ ਰਿਹਾ ਆ। ਸੋ ਜੇਕਰ ਤੁਹਾਡੀਆਂ ਨਵੀਆਂ ਨਵੀਆਂ ਮੁਰਗੀਆਂ ਨੇ, ਪੱਠੀਆਂ ਨੇ, ਕੱਚਾ ਆਂਡਾ ਦੇ ਰਹੀਆਂ ਨੇ, ਤੇ ਇੱਕ ਹਫ਼ਤਾ ਵੇਟ ਕਰੋ। ਪਰ ਫੇਰ ਵੀ ਜੇਕਰ ਤੁਹਾਡੀਆਂ ਮੁਰਗੀਆਂ ਇੱਕ ਹਫ਼ਤੇ ਬਾਅਦ ਵੀ ਤੁਹਾਡੀਆਂ ਮੁਰਗੀਆਂ ਆਂਡੇ ਸਹੀ ਨਹੀਂ ਦਿੰਦੀਆਂ ਹੈਗੀਆਂ, ਕੱਚਾ ਆਂਡਾ ਦਿੰਦੀਆਂ, ਜਾਂ ਕਹਿ ਲਓ ਵੀ ਕੋਈ ਤੁਹਾਡੀ ਮੁਰਗੀ ਇੱਕ ਸਾਲ ਪੁਰਾਣੀ ਆ, ਉਮਰ ਉਹਦੀ ਪ੍ਰੋਪਰ ਹੋ ਗਈ ਆ, ਪਰ ਫਿਰ ਵੀ ਤੁਹਾਡੀ ਮੁਰਗੀ ਆ ਜਿਹੜੀ ਉਹ ਆਂਡਾ ਕੱਚਾ ਦਿੰਦੀ ਆ, ਤਾਂ ਉਸ ਦੇ ਵਿੱਚ ਇਹ ਕਾਰਨ ਹੋ ਸਕਦਾ ਕਿ ਤੁਹਾਡੀ ਮੁਰਗੀ ਆ ਜਿਹੜੀ ਉਹ ਸਟਰੈਸ ਦੇ ਵਿੱਚ ਆ, ਜਾਂ ਫਿਰ ਉਹਨੂੰ ਪਤਲੀ ਬਿੱਠ ਦੀ ਪ੍ਰੋਬਲਮ ਲੱਗੀ ਹੋਈ ਆ, ਜਾਂ ਫਿਰ ਉਹਦਾ ਜਿਹੜਾ ਅੰਦਰੂਨੀ ਸਰੀਰ ਆ ਉਹ ਨਹੀਂ ਠੀਕ ਹੈਗਾ, ਮੁਰਗੀ ਆ ਜਿਹੜੀ ਉਹ ਸਟਰੈਸ ਵਿੱਚ ਆ। ਇਸ ਦੇ ਨਾਲ ਵੀ ਜਿਹੜੀ ਮੁਰਗੀ ਆ ਉਹ ਕੱਚਾ ਆਂਡਾ ਦੇਵੇਗੀ। ਇਸ ਦੇ ਨਾਲ ਇੱਕ ਗੱਲ ਹੋਰ ਆ ਕਿ ਜੇਕਰ ਤੁਹਾਡੀ ਮੁਰਗੀ ਇੱਕ ਜਾਂ ਦੋ ਦਿਨ ਹੀ ਕੱਚਾ ਆਂਡਾ ਦਿੰਦੀ ਆ, ਫਿਰ ਵੀ ਤੁਸੀਂ ਟੈਨਸ਼ਨ ਨਾ ਲਓ, ਇਹ ਨੋਰਮਲ ਹੋ ਸਕਦਾ ਆ। ਕਈ ਵਾਰੀ ਜਿਹੜੀ ਮੁਰਗੀ ਆ ਉਹ ਚੌਵੀ ਘੰਟਿਆਂ ਤੋਂ ਪਹਿਲਾਂ ਆਂਡਾ ਦੇ ਦਿੰਦੀ ਆ, ਜਿਸ ਦੇ ਨਾਲ ਆਂਡਾ ਜਿਹੜਾ ਆ ਉਹ ਕੱਚਾ ਤਿਆਰ ਹੁੰਦਾ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਮੁਰਗੀ ਦੀ ਉਮਰ ਵੀ ਠੀਕ ਆ, ਮੁਰਗੀ ਤੰਦਰੁਸਤ ਆ, ਫੇਰ ਵੀ ਸਾਡੀ ਮੁਰਗੀ ਕੱਚਾ ਆਂਡਾ ਲਗਾਤਾਰ ਦੇ ਰਹੀ ਆ, ਉਸ ਦਾ ਕੀ ਕਾਰਨ ਆ? ਉਸ ਦਾ ਕਾਰਨ ਹੋ ਸਕਦਾ ਕੈਲਸ਼ੀਅਮ ਦੀ ਕਮੀ। ਜੇਕਰ ਤੁਹਾਡੀਆਂ ਮੁਰਗੀਆਂ ਦੇ ਅੰਦਰ ਕੈਲਸ਼ੀਅਮ ਦੀ ਕਮੀ ਆ ਤਾਂ ਤੁਹਾਡੀਆਂ ਮੁਰਗੀਆਂ ਕੱਚਾ ਆਂਡਾ ਹੀ ਦੇਵਣਗੀਆਂ। ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਤੁਸੀਂ ਕੀ ਕਰ ਸਕਦੇ ਆ? ਇਸ ਦੇ ਲਈ ਤੁਸੀਂ ਬਾਜ਼ਾਰ ਦੇ ਵਿੱਚੋਂ ਇੱਕ ਕੈਲਸ਼ੀਅਮ ਦਾ ਪਾਊਡਰ ਲਿਆ ਕੇ ਉਹਨੂੰ ਇਹਨਾਂ ਦੀ ਫੀਡ ਵਿੱਚ ਮਿਲਾ ਕੇ ਤੁਸੀਂ ਆਪਣੀਆਂ ਮੁਰਗੀਆਂ ਨੂੰ ਦੇ ਸਕਦੇ ਆ। ਦੂਜੇ ਨੰਬਰ 'ਤੇ ਕੈਲਸ਼ੀਅਮ ਦੀ ਕਮੀ ਪੂਰਾ ਕਰਨ ਦੇ ਲਈ ਤੁਸੀਂ ਇਹਨਾਂ ਨੂੰ ਪਾਣੀ ਦੇ ਵਿੱਚ ਵੀ ਕਈ ਪ੍ਰਕਾਰ ਦੇ ਮਾਰਕੀਟ ਦੇ ਵਿੱਚੋਂ, ਮੈਡੀਕਲ ਦੇ ਵਿੱਚੋਂ ਕੈਲਸ਼ੀਅਮ ਵਾਲੇ ਜਿਹੜੇ ਦਵਾਈਆਂ ਨੇ ਉਹ ਮਿਲ ਜਾਂਦੀਆਂ ਨੇ, ਤੁਸੀਂ ਉਹ ਪਾਣੀ ਦੇ ਵਿੱਚ ਘੋਲ ਕੇ ਇਹਨਾਂ ਨੂੰ ਰੋਜ਼ਾਨਾ ਦੇ ਸਕਦੇ ਆ, ਜਿਸ ਦੇ ਨਾਲ ਇਹਨਾਂ ਦੀ ਕੈਲਸ਼ੀਅਮ ਦੀ ਕਮੀ ਆ ਜਿਹੜੀ ਪੂਰੀ ਹੋ ਸਕਦੀ ਆ। ਇਸ ਤੋਂ ਬਿਨਾਂ ਇੱਕ ਗੱਲ ਆਪਾਂ ਹੋਰ ਦੱਸ ਦਿੰਦੇ ਆ ਤੁਹਾਨੂੰ, ਜੇਕਰ ਤੁਸੀਂ ਦੇਸੀ ਤਰੀਕਾ ਚਾਹੁੰਦੇ ਆ ਘਰੇਲੂ ਘਰੇਲੂ ਤੇ ਦੇਸੀ ਤਰੀਕੇ ਦੇ ਨਾਲ ਜੇਕਰ ਤੁਸੀਂ ਕੈਲਸ਼ੀਅਮ ਦੀ ਕਮੀ ਪੂਰੀ ਕਰਨੀ ਆ, ਉਸ ਦੇ ਲਈ ਤੁਹਾਨੂੰ ਇਹਨਾਂ ਨੂੰ ਦੇਣੀਆਂ ਪੈਣਗੀਆਂ ਸਬਜ਼ੀਆਂ, ਜਿਵੇਂ ਪਾਲਕ ਹੋ ਗਈ, ਮੂਲੀਆਂ ਦੇ ਪੱਤੇ ਹੋ ਗਏ, ਗੋਭੀ ਦੇ ਪੱਤੇ ਹੋ ਗਏ। ਇਹੋ ਜਿਹੀਆਂ ਜਿਹੜੀਆਂ ਘਰੇਲੂ ਚੀਜ਼ਾਂ ਆ ਉਹ ਦੇ ਕੇ ਤੁਸੀਂ ਇਹਨਾਂ ਦੀ ਕੈਲਸ਼ੀਅਮ ਦੀ ਕਮੀ ਆ ਜਿਹੜੀ ਉਹ ਪੂਰੀ ਕਰ ਸਕਦੇ ਆ। ਜੇਕਰ ਤੁਹਾਡੀਆਂ ਮੁਰਗੀਆਂ ਇੱਕ ਜਗ੍ਹਾ ਰਹਿੰਦੀਆਂ ਆ, ਸ਼ੈੱਡ ਦੇ ਵਿੱਚ ਰਹਿੰਦੀਆਂ, ਫਿਰ ਇਹ ਜ਼ਿਆਦਾ ਪ੍ਰੋਬਲਮ ਆ ਸਕਦੀ ਆ, ਕਿਉਂਕਿ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ ਨੇ ਤੇ ਵਧੀਆ ਸਾਰੀ ਆਪਣੀ ਜੋ ਵੀ ਕਮੀ ਆ ਉਹ ਪੂਰੀ ਕਰਦੀਆਂ ਰਹਿੰਦੀਆਂ ਨੇ। ਸੋ ਇੱਕ ਗੱਲ ਆਪਾਂ ਹੋਰ ਕਰਦੇ ਹਾਂ, ਕਈ ਕਹਿੰਦੇ ਨੇ ਕਿ ਜੇਕਰ ਆਪਾਂ ਇਹਨਾਂ ਨੂੰ ਜਿਹੜੀ ਛਿਲਕੀ ਹੁੰਦੀ ਆ, ਆਂਡਿਆਂ ਦੀ ਛਿਲਕੀ ਪਾਉਂਦੇ ਆ, ਉਸ ਦੇ ਨਾਲ ਇਹ ਪ੍ਰੋਬਲਮ ਠੀਕ ਹੋ ਜਾਂਦੀ ਆ ਜੀ। ਇਹਨਾਂ ਦੇ ਆਂਡਿਆਂ ਦੀ ਛਿਲਕੀ ਚੰਗੀ ਤਰ੍ਹਾਂ ਪੀਸ ਕੇ ਇਹਨਾਂ ਨੂੰ ਪਾ ਦਿਓ ਤਾਂ ਜਿਹੜੀ ਆਂਡਿਆਂ ਦੀ ਛਿਲਕੀ ਆ ਉਹ ਪਾਉਣ ਦੇ ਨਾਲ ਠੀਕ ਹੋ ਜਾਂਦੀ ਹੈ ਇਹ ਪ੍ਰੋਬਲਮ। ਅਜਿਹਾ ਕੁਛ ਨਹੀਂ ਹੁੰਦਾ ਹੈਗਾ। ਇਹੋ ਜਿਹਾ ਮੇਰੇ ਹਿਸਾਬ ਦੇ ਨਾਲ ਇਹੋ ਜਿਹਾ ਨਾ ਕਰਿਓ, ਕਿਉਂਕਿ ਇਸ ਦੇ ਨਾਲ ਤੁਹਾਡੀਆਂ ਮੁਰਗੀਆਂ ਜਿਹੜੀਆਂ ਉਹ ਆਪਣਾ ਆਂਡਾ ਖੁਦ ਹੀ ਖਾਣ ਲੱਗ ਪੈਣਗੀਆਂ।
ਸੋ ਤੁਸੀਂ ਕੋਸ਼ਿਸ਼ ਕਰੋ ਇਹਨਾਂ ਦੀ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਮੁਰਗੀਆਂ ਨੂੰ ਤੰਦਰੁਸਤ ਰੱਖੋ। ਜੇਕਰ ਤੁਹਾਡੀ ਮੁਰਗੀ ਤੰਦਰੁਸਤ ਆ, ਉਹਨੂੰ ਕੋਈ ਵੀ ਕਮੀ ਨਹੀਂ ਹੈਗੀ, ਤਾਂ ਤੁਹਾਡੀਆਂ ਮੁਰਗੀਆਂ ਆਂਡੇ ਵਧੀਆ ਦੇਣਗੀਆਂ। ਇਸ ਤੋਂ ਬਿਨਾਂ ਮੈਂ ਹੋਰ ਵੀ ਕਈ ਤਰੀਕੇ ਦੱਸੇ ਹੋਏ ਨੇ ਜਿਸ ਦੇ ਨਾਲ ਤੁਹਾਡੀਆਂ ਮੁਰਗੀਆਂ ਤੰਦਰੁਸਤ ਰਹਿਣਗੀਆਂ। ਦੇਸੀ ਜੁਗਾੜ ਨੇ, ਦੇਸੀ ਤਰੀਕੇ ਨੇ, ਜੇਕਰ ਤੁਸੀਂ ਉਹ ਕਰਦੇ ਰਹਿੰਦੇ ਹੋ ਕਿਤੇ ਕਿਤੇ ਮਹੀਨੇ ਦੇ ਵਿੱਚ ਤੁਸੀਂ ਦੋ ਤਿੰਨ ਵਾਰ ਚਾਰਕੋਲ ਦੇ ਦਿਓ, ਲਸਣ ਦੇ ਦਿਓ, ਸਬਜ਼ੀਆਂ ਦੇ ਦਿਓ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਕ ਦਿਨ ਦੇ ਵਿੱਚ ਸਾਰਾ ਕੁਝ ਦੇਣਾ ਆ। ਨਿੰਮ ਦੀ ਪੱਤੀ ਦੇ ਦਿਓ। ਐਦਾਂ ਦੀਆਂ ਚੀਜ਼ਾਂ ਜੇਕਰ ਤੁਸੀਂ ਆਪਣੀਆਂ ਮੁਰਗੀਆਂ ਨੂੰ ਦਿੰਦੇ ਹੋ ਤਾਂ ਤੁਹਾਡੀਆਂ ਮੁਰਗੀਆਂ ਹਮੇਸ਼ਾ ਤੰਦਰੁਸਤ ਰਹਿਣਗੀਆਂ। ਤੁਹਾਡੀਆਂ ਮੁਰਗੀਆਂ ਨੂੰ ਕੋਈ ਵੀ ਜਿਹੜੀ ਪ੍ਰੋਬਲਮ ਆ ਉਹ ਨਹੀਂ ਹੋਊਗੀ, ਨਾ ਹੀ ਮੁਰਗੀਆਂ ਦੀ ਐਗ ਪ੍ਰੋਡਕਸ਼ਨ 'ਤੇ ਕੋਈ ਕਮੀ ਆਵੇਗੀ। ਸੋ ਮੇਨ ਗੱਲ ਹੁੰਦੀ ਆ ਮੁਰਗੀਆਂ ਨੂੰ ਤੰਦਰੁਸਤ ਰੱਖਣ ਦੀ। ਜੇਕਰ ਤੁਹਾਡੀਆਂ ਮੁਰਗੀਆਂ ਤੰਦਰੁਸਤ ਨੇ ਤਾਂ ਮੁਰਗੀਆਂ ਦੀ ਐਗ ਪ੍ਰੋਡਕਸ਼ਨ 'ਚ ਵੀ ਕੋਈ ਕਮੀ ਨਹੀਂ ਆਵੇਗੀ ਅਤੇ ਮੁਰਗੀਆਂ ਤੁਹਾਡੀਆਂ ਆਂਡੇ ਆ ਜਿਹੜੇ ਉਹ ਵਧੀਆ ਤਰੀਕੇ ਨਾਲ ਦੇਣਗੀਆਂ, ਪ੍ਰੋਪਰ ਤੌਰ 'ਤੇ ਤਿਆਰ ਆਂਡਾ ਹੀ ਦੇਣਗੀਆਂ। ਬਾਕੀ ਜਿਹੜੀ ਆਪਾਂ ਗੱਲ ਕਹੀ ਆ ਕਿ ਆਂਡੇ ਦੀ ਜਿਹੜੀ ਛਿਲਕੀ ਆ ਉਹ ਪੀਸ ਕੇ ਇਹਨਾਂ ਨੂੰ ਨਾ ਪਾਓ। ਕਈ ਤਾਂ ਪਾ ਰਹੇ ਨੇ, ਕਈ ਇਹ ਚੀਜ਼ ਦੱਸ ਰਹੇ ਨੇ, ਪਰ ਮੇਰੇ ਹਿਸਾਬ ਦੇ ਨਾਲ ਨਾ ਪਾਓ, ਕਿਉਂਕਿ ਇਸ ਦੇ ਨਾਲ ਤੁਹਾਡੀ ਜਿਹੜੀ ਮੁਰਗੀ ਆ ਉਹ ਖੁਦ ਆਪਣਾ ਹੀ ਆਂਡਾ ਖਾਣਾ ਗਿੱਝ ਜਾਊਗੀ ਅਤੇ ਅੱਗੇ ਜਾ ਕੇ ਤੁਹਾਨੂੰ ਪਰੇਸ਼ਾਨੀ ਆਊਗੀ। ਜਦੋਂ ਮੁਰਗੀ ਆਂਡਾ ਦੇਊਗੀ, ਮੁਰਗੀ ਆਪਣਾ ਆਂਡਾ ਖੁਦ ਹੀ ਖਾ ਜਾਊਗੀ, ਜਿਸ ਦੇ ਨਾਲ ਤੁਹਾਡਾ ਜਿਹੜਾ ਨੁਕਸਾਨ ਹੋਵੇਗਾ। ਸੋ ਕੋਸ਼ਿਸ਼ ਕਰੋ ਕੈਲਸ਼ੀਅਮ ਦੀ ਕਮੀ ਨੂੰ ਦੇਸੀ ਤਰੀਕੇ ਦੇ ਨਾਲ ਹੀ ਪੂਰਾ ਕਰਨ ਦੀ। ਸਬਜ਼ੀਆਂ ਸੁਬਜ਼ੀਆਂ ਘਰਾਂ ਦੇ ਵਿੱਚ ਆਪਣੇ ਆਮ ਹੁੰਦੀਆਂ ਨੇ, ਉਹਦੀ ਛਿਲਕੇ ਵਗੈਰਾ ਆਪਣੇ ਘਰਾਂ ਦੇ ਵਿੱਚ ਆਮ ਹੁੰਦੇ ਨੇ, ਉਹ ਆਪਣੀਆਂ ਮੁਰਗੀਆਂ ਨੂੰ ਪਾਉਂਦੇ ਰਿਹਾ ਕਰੋ। ਅਤੇ ਇਸ ਤੋਂ ਬਿਨਾਂ ਜੇਕਰ ਕੋਈ ਹੋਰ ਜਾਣਕਾਰੀ ਚਾਹੀਦੀ ਆ ਤਾਂ ਆਪਣਾ ਜਿਹੜਾ ਇੰਸਟਾਗ੍ਰਾਮ I D ਆ ਉਹ ਮੈਂਸ਼ਨ ਕੀਤੀ ਹੋਈ ਆ YouTube channel 'ਤੇ, ਉੱਥੇ ਜਾ ਕੇ ਤੁਸੀਂ ਮੈਸੇਜ ਕਰ ਲਿਓ। ਮੈਸੇਜ 'ਤੇ ਇਹ ਲਿਖਿਓ ਕਿ YouTube ਤੋਂ ਆਪਾਂ ਆਏ ਆ, ਮੈਨੂੰ ਸਾਈਨ ਮਿਲ ਜਾਵੇ YouTube ਤੋਂ ਮੇਰੇ ਤੋਂ ਕੋਈ ਜਾਣਕਾਰੀ ਲੈਣ ਆਇਆ। ਸੋ ਇਹ ਲਿਖ ਕੇ ਤੁਸੀਂ ਮੈਸੇਜ ਕਰ ਦਿਓ, ਆਪਾਂ ਜਿਸ ਚੀਜ਼ ਬਾਰੇ ਜਾਣਦੇ ਹਾਂ, ਜਾਣਕਾਰੀ ਹੋਵੇਗੀ, ਉਹ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ। ਬਾਕੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਉਹ ਵੀ ਜ਼ਰੂਰ ਕਰਕੇ ਜਾਇਓ। ਧੰਨਵਾਦ।